ਨਹੀਂ ਬੈਠੇ ਜੀ, ਮੈਂ ਹੁਣ ਬੈਠਿਆ ਨਹੀਂ। ਬੁਲਾ ਲਿਓ ਮਾੜਾ ਕਿਸੇ ਨੂੰ।
ਭਾਈ, ਅਸੀਂ ਤਾਂ ਕੰਮ ਕਰਦੇ ਤੇ ਨੇ ਤਾਂ ਸਾਰਿਆਂ ਨੂੰ ਮਾਰ ਕੇ
ਕੱਚੇ ਤੋਂ ਚੱਕ ਕੇ ਲੈ ਗਿਆ ਬੈਠੇ ਤੇ
ਕੰਮ ਕਰਦੇ ਲਵੇ ਵੀਰੇ।
ਕੱਚੇ ਦੇ ਬੈਠੇ ਤੇ ਦਾਦਾ ਤਾਂ ਪੱਟੇ ਗਏ ਓਏ।
ਸਾਡੇ ਸਾਰਿਆਂ ਨੂੰ ਮਾਰ ਕੇ ਜਾਂਦਾ ਵੀਰੇ ਉਹ। ਆਏ, ਮਹੀਨੇ ਘਰੇ ਬੈਠੇ ਸੀ, ਅੱਜ ਸਾਡਾ ਕੰਮ ਚਲਾਇਆ ਸੀ, ਅੱਜ ਇਹ ਪਹਿਲੀ ਵਾਰ ਸਾਡੇ ਨਾਲ ਆਹ ਬਣ ਗਿਆ।
ਨਹੀਂ, ਮੈਂ ਤਾਂ ਪਹਿਲਾਂ
ਆਏ।
ਕੀ ਕਰ ਰਹੇ ਸੀ ਤੁਸੀਂ?
ਇਹ ਕੰਮ ਕਰ ਰਹੇ ਸੀ ਵੀਰਾ, ਕਾ ਖੁਰਚੀ ਰੇਤੀ ਰੇਗਾ ਦਾ ਕੰਮ ਸੀ ਸਾਡਾ।
ਅੱਛਾ।
ਹਾਂ।
ਕਿਹੜੀ ਜਗ੍ਹਾ ਤੋਂ?
ਬਿਸ਼ਨਪੁਰਾ ਵੀਰੇ, ਬਿਸ਼ਨਪੁਰਾ।
ਸਾਰੇ ਬਿਸ਼ਨਪੁਰੇ ਤੋਂ?
ਹਾਂ ਵੀਰੇ, ਬਿਸ਼ਨਪੁਰੇ ਦੇ ਵੀਰੇ ਸਾਰੇ।
ਕੀ ਹੈ?
ਕੀ ਹੋਇਆ ਕੀ ਹੈ ਜੀ ਇਹ?
ਟਰਾਲਾ ਚੜਾਇਆ ਵੀਰੇ ਉਹਨੇ, ਕੱਟ ਮਾਰ ਕੇ ਚੜਾਇਆ ਸਾਡੇ ਉੱਤੇ।
ਤੁਸੀਂ ਕੰਮ ਕਰ ਰਹੇ ਸੀਗੇ?
ਹਾਂ, ਕੰਮ ਕਰ ਰਹੇ ਸੀ ਵੀਰੇ ਅਸੀਂ ਕੰਮ।
ਕਿੰਨੀਆਂ ਕੀ ਕਿਹਦੇ ਕਿਹਦੇ ਉੱਪਰ ਜਿਹੜੇ ਬੰਦੇ ਸੀਗੇ ਜੀ ਉਹ?
ਹਾਂ, ਤਿੰਨ ਬੰਦੇ ਨੇ ਵੀਰੇ, ਇੱਕ ਬੁੜੀ ਹੈਗੀ ਸਾਡੇ ਨਾਲ, ਚਾਰ ਜਣੇ ਨੇ ਸਾਡੇ, ਚਾਰ ਜਣੇ।
ਅਸੀਂ ਤਾਂ ਪਰਾਂ ਬੈਠੇ ਤੇ ਕੱਚੇ।
ਸਾਡੇ ਤਾਂ 6 ਮਹੀਨੇ ਹੋ ਗਏ ਤੇ ਘਰੇ ਬੈਠੇ ਸੀ, ਅੱਜ ਸਾਡਾ ਕੰਮ ਚਲਾ ਸੀ, ਅੱਜ ਸਾਡੇ ਨਾਲ ਇਹ ਬਣ ਗਈ ਵੀਰੇ ਸਾਡੀ।
ਇਹ ਤੁਸੀਂ ਆਪਣਾ ਉਹਦਾ ਮਨਰੇਗਾ ਤੇ ਆਏ?
ਹਾਂ ਵੀਰੇ, ਰੇਗਾ ਦੇ ਕੰਮ 'ਚ ਆਈਆਂ ਵੀਰੇ ਅਸੀਂ ਅੱਜ।
ਬਿਸ਼ਨਪੁਰੇ ਤੋਂ?
ਹਾਂ ਵੀਰੇ, ਬਿਸ਼ਨਪੁਰਾ ਦਾ ਕਾਲਗੜਾ ਵੀਰੇ, ਬਿਸ਼ਨਪੁਰਾ ਕਾਲ।
ਕਿੰਨੇ ਪਰਿਵਾਰ ਨੇ?
ਐ ਵੀਰੇ।
ਅਲੱਗ ਕਿੰਨੇ ਪਰਿਵਾਰਾਂ ਦੇ ਮੈਂਬਰ ਨੇ?
ਉਹ ਚਾਰ ਘਰਾਂ ਦੇ ਨੇ ਵੀਰੇ।
ਅਲੱਗ-ਅਲੱਗ ਘਰਾਂ ਦੇ?
ਹਾਂ, ਅਲੱਗ ਅਲੱਗ ਘਰਾਂ ਦੇ ਨੇ ਵੀਰੇ।
ਬਿਸ਼ਨਪੁਰੇ ਦੇ ਹੀ ਨੇ?
ਹਾਂ, ਸਾਰੇ ਬਿਸ਼ਨਪੁਰੇ ਦੇ, ਸਾਡੀ ਗਲੀ ਦੇ ਨੇ ਵੀਰੇ ਸਾਰੇ ਇੱਕ।
ਨਾਲ ਹੀ ਕੰਮ ਕਰ ਰਹੇ ਸੀ ਜੀ?
ਹਾਂ, ਸਾਰੇ ਕੰਮ ਕਰਦੇ ਸੀ ਵੀਰੇ ਨਾਲੇ ਅਸੀਂ।
ਆ ਸਾਡੀ ਆਓ ਆ ਗਈ ਲੀਡਰ ਨਹੀਂ ਆ।
ਚਾਰਾਂ ਦੇ ਉੱਪਰ ਚੜ ਗਿਆ ਹੈ ਜੀ?
ਹਾਂ ਜੀ, ਚਾਰਾਂ ਦੇ ਵੀਰਾਂ ਦੇ ਬਹਿ ਕੰਮ ਕਰਦੇ ਤਾਂ ਸਾਨੂੰ ਸਾਰਿਆਂ ਨੂੰ ਮਾਰ ਕੇ ਜਾਂਦਾ ਵੀਰੇ ਉਹਦਾ। ਹਾਂ, ਤਾਂ ਅਸੀਂ ਭੱਜ ਭੱਜ ਕੇ ਪਰਾਂ ਹੋ ਗਏ, ਬਿਰਧ ਦੀ ਵੀਰੇ ਜਦ ਇਹਨਾਂ ਤੋਂ ਹੋਇਆ ਨਹੀਂ ਗਿਆ ਵਿਚਾਰਿਆਂ ਤੋਂ।
ਇਹ ਤਾਂ ਅੱਜ ਤੇ
ਹਾਂ। ਹਾਂ।
ਇਹੀ ਟਰੱਕ ਇਹੀ ਹੈ?
ਹਾਂ ਵੀਰੇ, ਟਰੱਕ ਆਇਆ, ਡਰਾਈਵਰ ਭੱਜ ਗਿਆ ਵੀਰੇ। ਅਸੀਂ ਨੇ ਉਹਨੂੰ ਕਹੀ ਨਾ ਮਾਰ ਦੇ ਕਿ ਮੈਂ ਸਾਡੇ ਬੰਦੇ ਮਾਰੇ ਉਹਨੂੰ, ਉਹਨਾਂ ਅਸੀਂ ਇਹੀ ਮਾਰਾਂਗੇ, ਸਾਡੇ ਬਰਾਬਰ ਨੇ ਆ। ਹਾਂ।
ਪੂਰੀ ਹੈ ਜੀ, ਪੂਰੀ ਆ। ਨੀ ਸਾਡੀ ਗਰੀਬੀ ਹਰੀ ਗਈ ਓਏ ਲੋਕੋ।
ਇਹ ਤਾਂ ਹੁਣ ਆਏ ਹੀ ਉਰੇ ਐਕਸੀਡੈਂਟ ਹੋਇਆ, ਕਹਿੰਦੇ ਕੱਚੇ ਜੇ ਰੋਟੀਆਂ ਖਾ ਰਹੇ ਸੀਗੇ ਜੀ, ਇਹ ਟਰੱਕ ਚੜਿਆ, ਬੰਦਾ ਫਰਾਰ ਹੈ ਜੀ। ਵਾਕਿਆ ਬਾਈ ਉਰੀ ਹੈ, ਇਹਨੂੰ ਪੁੱਛ ਲਓ, ਦੱਸੀ ਮਾੜਾ ਬਾਈ।
ਇੱਕ ਗੁਰਦੇਵ ਕੌਰ ਦੇਬੋ।
ਨਹੀਂ, ਇਹ ਮੇਨ ਰੋਡ ਤੇ ਕਰ ਰਹੇ ਸੀ?
ਆ ਉਰੀ ਜੀ, ਆ ਰੋਟੀ ਖਾਂਦੇ ਸੀ, ਹੁਣ ਬੈਠੇ ਜੀ ਉਰੇ।
ਬੈਠੇ ਸੀ ਥੱਲੇ ਕੱਚੇ 'ਚ।
ਨਹੀਂ, ਕੰਮ ਕਿਹੜੇ ਤੇ ਕਰਦੇ?
ਐਸੇ ਦੀ ਕਰਦੇ ਸੀਗੇ ਜੀ।
ਇੱਥੇ
ਅੱਛਾ, ਖਾਣਾ ਖਾ ਰਹੇ ਸੀਗੇ।
ਜੋ ਜਾਣਕਾਰੀ ਮਿਲੀ ਹੈ ਪਿੰਡ ਦੇ, ਜਾਣੀ ਕਿ ਜਿਹੜੇ ਬੰਦੇ ਨੇ ਮੇਰੇ ਪਿੰਡ ਦੇ ਨੇ ਸਾਰੇ, ਵੀ ਇਹ ਆਪਦਾ ਮਨਰੇਗਾ ਮਜ਼ਦੂਰ 'ਚ ਜਾਣੀ ਕਿ ਉਹ ਦਿਹਾੜੀ ਕਰਦੇ ਸੀਗੇ।
ਓਏ ਇੱਧਰ ਭਾਗੀਆਂ ਕਹਿੰਦੀਆਂ ਅਸੀਂ ਇੱਧਰ ਨੂੰ।
ਦੁਪਹਿਰ ਦੇ ਟਾਈਮ ਇਹ ਖਾਣਾ ਖਾਣ ਵਾਸਤੇ ਸਾਈਡ ਤੇ ਬੈਠੇ ਸੀਗੇ। ਜੋ ਪਤਾ ਲੱਗਿਆ ਵੀ ਬੈਠੇ ਬੰਦਿਆਂ ਦੇ ਉੱਪਰ ਆ ਕੇ ਟਰੱਕ ਚੜ੍ਹਾਤਾ।
ਕਿੰਨੇ ਬੰਦਿਆਂ ਦੀ ਡੈਥ ਹੋ ਗਈ ਜੀ?
ਇਹ 'ਚ ਐਟ the spot 3 ਬੰਦੇ ਤੇ ਇੱਕ ਔਰਤ ਦੀ ਡੈਥ ਹੋ ਗਈ ਹੈ ਜੀ।
ਇਹ ਸਾਰੀ ਬਿਸ਼ਨਪੁਰੇ ਦੇ?
ਇਹ ਸਾਰੇ ਹੀ ਬਿਸ਼ਨਪੁਰਾ ਪੰਚਾਇਤ ਦੇ ਨੇ ਜੀ। ਹੈ ਜੀ? ਹਾਂ ਜੀ ਹਾਂ, ਇੱਕ ਤਾਂ ਜਰਨੈਲ ਸਿੰਘ ਜੈਲਾ ਜੀ, ਇੱਕ ਹਰਪਾਲ ਸਿੰਘ ਪਾਲਾ ਜੀ, ਇੱਕ ਛੋਟਾ ਸਿੰਘ ਪੁਰੀ ਹੈ ਜੀ, ਇੱਕ ਗੁਰਦੇਵ ਕੌਰ ਹੈ ਜੀ।
ਇਹ ਕੰਮ ਕਰਨ ਲੱਗ ਰਹੇ ਸੀਗੇ ਸਾਈਡ ਤੇ, ਜਿਹੜੀਆਂ ਦੂਜੀਆਂ ਮਾਤਮ ਜਿਵੇਂ ਦੱਸਿਆ ਵੀ ਅਸੀਂ ਕਹਿੰਦੀਆਂ ਉਧਰ ਨੂੰ ਭੱਗ ਗਏ, ਇਹ ਕੰਮ ਕਰਨ ਲੱਗ ਗਏ। ਜੋ ਕੰਮ ਕਰਦੇ ਨਾਲ ਦੀ ਇਹ ਚੜਾ ਕੇ ਲੈ ਗਏ, ਨਹੀਂ ਤਾਂ ਸਾਰਿਆਂ ਨੂੰ ਰਗੜ ਦੇਣਾ ਸੀ ਇਹਨਾਂ ਨੇ। ਬਾਕੀ ਫਿਰ ਉੱਥੇ ਵੀ ਕਿਸੇ ਬੰਦੇ ਨੇ ਘੇਰਿਆ ਗਿਆ ਸਾਡੇ ਨਾਲ ਦੇ, ਜਿਹੜੇ ਸਾਡੇ ਮੇਰੇ ਨਾਲ ਮੇਰੀ ਟਾਇਰਾਂ ਦੀ ਪੈਂਚਰਾਂ ਦੀ ਦੁਕਾਨ ਆ, ਭੂੰਗ ਵਾਲੇ ਮੁੰਡੇ ਨਾਲ ਆਏ ਨੇ, ਉਹਨਾਂ ਨੇ ਉੱਥੇ ਮੂਹਰੇ ਜਾ ਕੇ ਡਰਾਈਵਰ ਘੇਰ ਲਿਆ, ਉਹ ਉਹਨੂੰ ਪੁਲਿਸ ਚੌਂਕੀ 'ਚ ਮਹਿਲਾਂ ਲੈ ਗਏ ਉਹ। ਬਾਕੀ ਇੱਕ ਬੰਦਾ ਹੋਰ ਸੀ, ਉਹਦਾ ਫੋਨ ਲੈ ਲਿਆ। ਇਹ ਉਹ ਕੈਂਟਰ ਚੜਿਆ ਜੀ, ਉਹਦਾ ਨੰਬਰ।
ਆਇਆ ਜੀ ਮੌਕੇ ਤੇ, ਹੁਣੇ ਇਨਫੋਰਮੇਸ਼ਨ ਆਈ ਸੀ ਕਿ ਇੱਥੇ ਕੋਈ ਨਰੇਗਾ ਵਾਲੇ ਚਾਰ ਜਣੇ ਕੰਮ ਕਰ ਰਹੇ ਸੀ ਸਾਈਡ ਤੇ, ਉੱਤੇ ਆ ਕੇ ਉਹ ਟਰੱਕ ਚੜ ਗਿਆ ਤਾਂ ਜਿਨ੍ਹਾਂ ਨਾਲ ਚਾਰ ਜਣਿਆਂ ਦੀ ਚਾਰ ਕੈਜੂਅਲਿਟੀਜ਼ ਹੋਈਆਂ ਨੇ ਤੇ ਮੌਕੇ ਤੇ ਆਇਆ ਜੀ, ਇਸ ਤੋਂ ਬਾਅਦ ਦੇਖਦੇ ਹਾਂ ਸਾਰਾ ਕੰਮ ਕਰ।
ਸਰ, ਉਹ ਟੈਂਪੂ ਚਾਲਕ ਭੱਜ ਗਿਆ ਜੀ, ਜੇ ਪਤਾ ਲੱਗਿਆ ਹੋਵੇ ਉਹ ਅੱਗੇ ਖੜੇ?
ਨਹੀਂ, ਉਹ ਟੈਂਪੂ ਵੀ ਖੜਾ ਜੀ ਤੇ ਚਾਲਕ ਵੀ ਕਵਰ ਹੈ ਜੀ।
ਨਾ ਹੋਵੋ ਪਰੇਸ਼ਾਨ, ਸਾਰੇ ਇਲਮਾਂ ਦੀ ਕਾਟ ਮੇਰੇ ਕੋਲ। ਬੇਗਮ ਸ਼ਹਿਨਾਜ਼ ਜੀ, 25 ਸਾਲ ਦਾ ਤਜਰਬਾ, 9 ਇਲਮਾਂ ਦੀ ਤਾਕਤ। ਮੇਰੇ ਕੀਤੇ ਨੂੰ ਕੋਈ ਕੱਟ ਨਹੀਂ ਸਕਦਾ। ਮਨ ਚਾਹੇ ਪਿਆਰ ਲਈ ਮਾਤਾ ਪਿਤਾ ਨੂੰ ਮਨਾਉਣਾ, ਪਤੀ ਪਤਨੀ 'ਚ ਅਣਬਣ ਜਾਂ ਘਰੇਲੂ ਕਲੇਸ਼, ਨੌਕਰੀ ਜਾਂ ਕਾਰੋਬਾਰ ਵਿੱਚ ਰੁਕਾਵਟ, ਗ੍ਰੀਨ ਕਾਰਡ ਤੇ ਪੀਆਰ ਵਿੱਚ ਰੁਕਾਵਟ, ਵਸ਼ੀਕਰਨ, ਜਾਦੂ ਟੂਣਾ, ਗੁਪਤ ਵਸ਼ੀਕਰਨ ਕਰਵਾਓ, ਮਨ ਚਾਹਾ ਪ੍ਰੇਮੀ ਪ੍ਰੇਮਿਕਾ ਵਸ਼ ਵਿੱਚ ਕਰੋ, ਲਾਟਰੀ ਚਾਹੇ ਕੋਈ ਵੀ ਹੋਵੇ, ਜ਼ਰੂਰ ਨਿਕਲੇਗੀ। ਵਿਸ਼ਵਾਸ ਖੋ ਚੁੱਕੇ ਇੱਕ ਵਾਰ ਫੋਨ ਜ਼ਰੂਰ ਕਰੋ ਅਤੇ ਸੱਚਾਈ ਜਾਣੋ। ਤੁਹਾਡਾ ਵਿਸ਼ਵਾਸ ਟੁੱਟਣ ਨਹੀਂ ਦੇਵਾਂਗੀ। ਬੇਗਮ ਸ਼ਹਿਨਾਜ਼ ਜੀ, ਸੰਪਰਕ ਕਰੋ 8725040658, 8725040658।